ਨਾਲ ਦੇਖਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਲਿਓ, ਕੰਮ ਆਊਗੀ। ਆਹ ਰੱਸਿਆਂ ਦੇ ਵਲ ਪਾਉਣੇ ਦਿਖਾ ਰਹੇ ਹਾਂ ਤੁਹਾਨੂੰ। ਆਹ ਕਈ ਵਾਰ ਟਰੈਕਟਰ ਦੀ ਹੁੱਕ ਦੀ ਮਗਰ ਪਾਉਣਾ, ਜਿੱਦਾਂ ਆਹ ਗੇੜੇ ਦੇ ਰਹੇ ਆ, ਇਹ ਖਿਆਲ ਨਾਲ ਦੇਖੀ ਚੱਲੋ, ਕੱਲੀ ਕੱਲੀ ਚੀਜ਼ ਨੋਟ ਕਰਿਓ। ਆਹ ਦੇਖੋ, ਇਹਦੇ ਵਿੱਚ ਹੀ ਕੱਢ ਕੇ ਦੂਜੇ ਪਾਸਿਓਂ ਫਿਰ ਖਿੱਚਣਾ। ਆਹ ਬਾ ਕਮਾਲ ਟ੍ਰਿਕ ਨੇ, ਖਾਸ ਕਰ ਖੇਤੀ ਦੇ ਕੰਮਾਂ 'ਚ ਵੀ ਬਹੁਤ ਕੰਮ ਆਉਂਦੇ ਨੇ, ਘਰੇ ਨਾਰਮਲ ਵੀ ਬਹੁਤ ਕੰਮ ਆਉਂਦੇ ਨੇ। ਆਹ ਦੂਜਾ ਉੱਤੇ ਜੀ ਘੁਮਾ ਕੇ ਕਿ ਨਾ ਉਹ, ਆਹ ਦੇਖੀ ਚੱਲੋ ਵੀ ਕੱਲਾ ਕੱਲਾ ਰੱਸੀ ਘੁਮਾਉਣੀ ਕਿਵੇਂ ਆ। ਇੱਕ ਤੀਜਾ ਦਿਖਾਉਣਾ ਤੁਹਾਨੂੰ, ਉਹਦਾ ਬਾ ਕਮਾਲ ਟ੍ਰਿਕ ਆ ਕਿ ਨਾ। ਬਹੁਤ ਕੰਮ ਦੀਆਂ ਚੀਜ਼ਾਂ ਨੇ ਇਹ। ਕਈ ਵਾਰ ਸਾਨੂੰ ਔੜਦੀ ਓ ਨਹੀਂ ਗੱਲ ਵੀ ਅਸੀਂ ਰੱਸੇ ਨੂੰ ਵਲ ਪਾਉਣਾ ਕਿਵੇਂ ਆ। ਆਹ ਜਿਹੜਾ ਕਿ ਨਾ ਆਹ ਵਲ, ਇਹ ਬਹੁਤ ਘੱਟ ਲੋਟ ਆਉਂਦਾ। ਉੱਤੇ ਜੀ ਦੋਏ ਪਾਸੇ ਕੱਢ ਲਈ ਰੱਸੀ, ਇਹ ਆਲੇ ਦੁਆਲੇ ਨੂੰ ਕੰਨ ਮਰੋੜਨੇ ਨੇ ਇਹਦੇ ਆਲੇ ਦੁਆਲੇ ਨੂੰ ਹੱਥਾਂ ਦੇ ਨਾਲ, ਤੇ ਆਹ ਦੋਏ ਰੱਸੀਆਂ ਕੱਲੀ ਕੱਲੀ ਇਹਦੇ ਵਿੱਚ ਹੀ ਕੱਢ ਲਈ ਤੇ ਇਸ ਤੋਂ ਬਾਅਦ ਆਹ ਟਾਈਟ ਕਰ ਦੇਣੀ ਆ। ਦੱਸਿਓ ਫਿਰ ਵੀਡੀਓ ਕਿੱਦਾਂ ਲੱਗੀ। ਬਹੁਤ ਕੰਮ ਦੀ ਵੀਡਿਓ ਆ।